ਚੱਲ ਛੁੱਟੀ ਜਾਣ, ਘੁੰਮ ਕੇ ਆਈਏ ਆਪਾਂ ਤਾਂ।
ਫਿਰ ਆਪਾਂ ਨੂੰ ਅੱਡ ਹੀ ਕਰ ਦਿੰਨੇ ਆ, ਨਾਲੇ ਰੋਜ਼ ਰੋਜ਼ ਰੋਟੀਆਂ ਦਾ ਸਿਆਪਾ ਉਹਦਾ।
ਕਰੋ ਸਰਪੰਚ ਸਾਹਿਬ, ਇੱਕ ਬੇਨਤੀ ਕਬੂਲ ਕਰੋ ਮਾੜਾ ਜਿਹਾ।
ਨਾ ਆ ਗਿਆ, ਚਾੜਤਾ ਚੰਨ, ਕਰਤਾ ਉਹੀ ਕੰਮ।
ਚੱਲੀਏ ਅੱਜ ਤਾਂ ਕਿਤੇ ਘੁੰਮ ਘੰਮ ਕੇ ਆਈਏ। ਬਾਈ ਹੈਗਾ ਘਰੇ? ਜਾ ਕੇ ਆਈਏ ਪਹਾੜਾਂ ਪੂੜਾਂ ਕਿਤੇ ਦੋਨੇ ਘੁੰਮ ਘੰਮ ਕੇ ਦੇਖਦੇ ਹਾਂ। ਚੱਲ ਫਿਰ ਬਣਾਉਣੇ ਆ ਪ੍ਰੋਗਰਾਮ।
ਬਾਈ, ਕਿੱਧਰ ਜਾ ਰਿਹਾ ਤੂੰ?
ਉਹ ਯਾਰ, ਮੈਂ ਤਾਂ ਅੱਜ ਵਿਆਹ ਜਾ ਕੇ ਆਉਣਾ।
ਕਿੱਥੇ? ਆਪਾਂ ਨੇ ਪੇਸੀ ਤੇ ਜਾਣਾ ਸੀ ਅੱਜ।
ਉਹ ਕੋਈ ਗੱਲ ਨਹੀਂ, ਤੂੰ ਜਾਈ ਯਾਰ।
ਨਹੀਂ ਬਾਈ ਯਾਰ, ਨੌ ਤਾਂ ਦਵਾਉਂਦਾ ਉੱਥੇ।
ਉਹ ਕਹਿ ਦੀ ਕਿਆ ਬਿਮਾਰ ਹੋ ਰਿਹਾ ਹੈ ਕਿ ਫਾਂਸੀ ਥੋੜੀ ਚੜਨਾ ਯਾਰ, ਆ ਮੈਨੂੰ ਕੰਮ ਆ ਕੋਈ ਹੋਰ।
ਬਾਈ ਯਾਰ, ਦੇਖ ਲਾ ਤੂੰ ਮਾੜਾ ਮੋਟਾ ਦੇਖਿਆ ਕਰ।
ਉਹ ਕੋਈ ਗੱਲ ਨਹੀਂ, ਤੂੰ ਜਾਇਆ, ਵਿਆਹੇ ਵਰਿਆਂ ਦਾ ਕੰਮ ਹੁੰਦਾ ਜਾਣਾ, ਛੜੇ ਬੰਦੇ ਦਾ ਨਹੀਂ ਹੁੰਦਾ।
ਚਲੋ ਕੋਈ ਨਹੀਂ, ਮੈਂ ਜਾ।
ਹਾਂ, ਤੂੰ ਜਾਏ।
ਠੀਕ ਹੈ।
ਚੱਲ ਛੁੱਟੀ ਜਾਣ, ਘੁੰਮ ਕੇ ਆਈਏ ਆਪਾਂ ਤਾਂ। ਛੜੇ ਬੰਦੇ ਨੂੰ ਆਹੀ ਹੁੰਦਾ, ਹੋਰ ਕੀ ਹੁੰਦਾ।
ਨਾ ਕੀ ਕਹਿੰਦਾ ਜੇਠ, ਜਾਊਗਾ ਕਿ ਨਾ ਨਾਲ?
ਉਹਦਾ ਕਹਿੰਦਾ ਤੂੰ ਹੀ ਵਗ ਜਾ, ਇਕੱਲੀ ਵਗ ਜਾ, ਕਹਿੰਦਾ ਮੈਂ ਨਹੀਂ ਜਾਂਦਾ। ਮੈਂ ਤਾਂ ਕਹਿੰਦਾ ਜਾ ਵੀ ਚੰਡੀਗੜ੍ਹ, ਪਤਾ ਨਹੀਂ ਕਿੱਥੇ ਜਾਊਗਾ।
ਫਿਰ ਆਪਾਂ ਨੂੰ ਅੱਡ ਹੀ ਕਰ ਦਿੰਨੇ ਆ, ਨਾਲੇ ਰੋਜ਼ ਰੋਜ਼ ਰੋਟੀਆਂ ਦਾ ਸਿਆਪਾ ਉਹਦਾ।
ਚੱਲ ਕੋਈ ਨਹੀਂ, ਦੇਖਦੇ ਆਪਾਂ, ਗੱਲ ਕਰ ਲੈਣਾ ਉਹਦੇ ਨਾਲ।
ਹਾਂ, ਕਰ ਲਓ ਗੱਲ, ਅੱਡ ਕਰ ਲਓ ਪਰੇ।
ਕੋਈ ਨਹੀਂ, ਕਰਦਾ। ਹਾਂ ਬਾਈ, ਕਿੱਧਰ ਆ?
ਜਾ ਰਿਹਾ ਸੀ ਯਾਰ, ਮੈਂ ਤੈਨੂੰ ਦੱਸਿਆ ਸੀਗਾ।
ਨਾ ਯਾਰ ਬਾਈ, ਕੰਮ ਦੇਖ ਲੈ ਤੂੰ ਆਪੇ ਆਪ ਸੋਚ।
ਓ ਯਾਰ, ਮੇਰਾ ਜਾਣਾ ਜ਼ਰੂਰੀ ਆ, ਵਿਆਹ ਜਾ ਰਿਹਾ, ਸਮਝ ਗਿਆ? ਤੂੰ ਹੈਗਾ, ਤੂੰ ਜਾਇਆ, ਗੱਡੀ ਗੱਲ ਗੱਡੀ ਨੂੰ ਲੈ ਜਾ, ਮੈਂ ਹੋਰ ਦੀ ਗੱਡੀ ਲੈ। ਕੋਈ ਗੱਲ ਨਹੀਂ, ਤੂੰ ਜਾ ਆ, ਮੈਂ ਯਾਰ ਜਾਣਾ।
ਮੈਂ ਬਾਈ ਯਾਰ, ਫਿਰ ਜੇ ਤੂੰ ਐਂ ਕਰਦਾ, ਅੱਡੇ ਹੋ ਜਾ।
ਅੱਡ ਹੋ ਜਾ ਭਾਈ, ਹੋਰ ਕੀ ਆ?
ਕੋਈ ਨੀ ਫਿਰ।
ਮੈਂ ਤਾਂ ਦੋ ਰੋਟੀਆਂ ਨੇ ਲਾ ਕੇ ਪਕਾ ਲਿਆ ਕਰੂੰ, ਖਾ ਲਿਆ ਕਰੂੰਗਾ, ਹੋਰ ਕਿੱਡੀ ਗੱਲ ਆ।
ਐਂ ਥੋੜੀ ਹੁੰਦਾ ਵੀ ਕੋਈ।
ਕੋਈ ਜਨਾਨੀਆਂ ਦੇ ਜ਼ਿਆਦੇ ਪਿੱਛੇ ਨਹੀਂ ਲੱਗਿਆ ਹੁੰਦਾ।
ਕਾਹਦੇ ਚ ਜਨਾਨੀ ਦੇ ਪਿੱਛੇ ਲੱਗ ਗਏ?
ਕੋਈ ਗੱਲ ਨਹੀਂ, ਮੈਂ ਸਰਪੰਚ ਨੂੰ ਫੋਨ ਕਰ ਲੈਣਾ ਫਿਰ, ਹੋਰ ਕੀ ਆ। ਆ ਜਾਊਗਾ, ਕੋਈ ਗੱਲ ਨਹੀਂ, ਅੱਡ ਹੋ ਜਾਓ ਤੁਸੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨੀ, ਕਰ ਲਾ।
ਚੱਲ ਵਧੀਆ, ਇਹਦਾ ਤਾਂ ਮੁੱਕਿਆ ਸਿਆਪਾ, ਰੋਜ਼ ਰੋਜ਼ ਆਈਆਂ ਰੋਟੀਆਂ ਕੌਣ ਬਣਾਊ?
ਚੱਲ ਕੋਈ ਨਹੀਂ, ਸਰਪੰਚ ਆਊਗਾ, ਦੇਖਦੇ ਆ ਫਿਰ, ਕੋਈ ਗੱਲ ਨੀ। ਠੀਕ ਹੈ।
ਬਹੁਤ ਟਾਈਮ ਹੋ ਗਿਆ ਯਾਰ ਸਰਪੰਚ ਨੂੰ, 4 ਘੰਟੇ ਲੰਘ ਗਏ, ਪਤੰਦਰ ਹੋਰੀ ਆਈ ਨਹੀਂ ਹੈਗੇ ਮੈਂਬਰਾਂ ਨੂੰ ਲੈ ਕੇ। ਪਰ ਇੱਕ ਪਾਸਾ ਕਰਾ ਦੋ, ਨਿਬੜੇ ਹੋਰ।
ਕਰੀਆਂ ਭਾਈ ਜਾਗਰਾ।
ਓ ਆਓ ਸਰਪੰਚ ਸਾਹਿਬ, ਹੋਰ ਠੀਕ ਹੋ?
ਹੋਰ ਬਾਈ? ਠੀਕ ਠਾਕ, ਠੀਕ ਠਾਕ, ਵਧੀਆ ਵਧੀਆ।
ਹੋਰ ਜੀ ਜਾਗਰ ਸਾਹਿਬ, ਠੀਕ ਹੋ ਜੀ?
ਬੈਠੋ ਬੈਠੋ। ਹੋਰ ਜੀ ਮੈਂਬਰ ਸਾਹਿਬ? ਵਧੀਆ ਵਧੀਆ, ਬੈਠੋ ਬੈਠੋ।
ਹੋਰ ਜੀ ਬਾਈ,
ਹੋਰ ਭਾਈ?
ਕਿਵੇਂ ਕਰਿਆ ਦੀ ਫੋਨ ਜਿਆ?
ਉਹ ਸਰਪੰਚ ਸਾਹਿਬ ਬੈਠੋ।
ਹੋਰ ਕਿਵੇਂ ਕਰਿਆ ਦੀ ਫੋਨ ਜਿਆ?
ਬਸ ਤੈਨੂੰ ਪਤਾ ਹੀ ਆ, ਲੜਾਈ ਝਗੜੇ ਘਰ ਪਰਿਵਾਰ 'ਚ ਜਿਹੜੇ ਹੁੰਦੇ ਨੇ, ਅੱਡ ਕਰਨ ਨੂੰ ਫਿਰਦੇ ਨੇ।
ਹੁਣ ਛੋਟੇ ਭਾਈ ਨਾਲ ਹੋ ਗਿਆ?
ਕਹਿੰਦੇ ਹੋਰ ਕਹਿੰਦੇ ਅੱਡ ਹੋ ਜਾ। ਮੈਂ ਭਾਈ ਹੋ ਜਾਣੇ ਅੱਡ, ਹੋਰ ਕੀ ਆ ਫਿਰ।
ਕੀ ਕਹਿੰਦਾ?
ਆਇਆ ਜਾਗਰ ਸਿਆਂ, ਅੱਡ ਵੀ ਕਿਹਦੇ ਨਾਲ ਹੋਏਗਾ?
ਬਸ ਉਹ ਜਦੋਂ ਕਰ ਰਹੇ ਨੇ ਫਿਰ ਉਹ ਰੋਟੀ ਟੁੱਕ ਨਹੀਂ ਦਿੰਦੇ, ਕੀ ਕਰੀਏ ਯਾਰ, ਹੁੰਦੇ ਹੀ ਆਪਾਂ ਤਾਂ ਸਮਝਦਾਰ ਆ, ਜਦੋਂ ਰੋਟੀ ਟੁੱਕ ਨਹੀਂ ਦਿੰਦੇ ਫਿਰ ਹੁਣ ਕੀ ਕਰੀਏ।
ਉਹ ਆਪ ਦੀ ਪਰਿਵਾਰ ਆ ਤੇਰਾ, ਤੂੰ ਤਾਂ ਸਮਝਦਾਰ ਐ। ਉਹ ਤਾਂ ਠੀਕ ਆ, ਚੱਲ।
ਤੁਸੀਂ ਐਂ ਕਰੋ ਸਰਪੰਚ ਸਾਹਿਬ, ਇੱਕ ਬੇਨਤੀ ਕਬੂਲ ਕਰੋ ਮਾੜਾ ਜਿਹਾ। ਆਹ ਫੜੋ ਚਾਹ ਪਾਣੀ।
ਉਹ ਇਹ ਤਾਂ ਚਲੋ ਕੋਈ ਗੱਲ ਨਹੀਂ।
ਉਹ ਨਹੀਂ ਜੀ ਮੰਨਿਆ ਕਰੋ, ਪੰਚਾਇਤ ਦਾ ਹੁੰਦਾ। ਮੈਨੂੰ ਇੱਧਰਲੀ ਘਰ ਦਵਾਉਣਾ, ਕਿਉਂਕਿ ਮੈਂ ਹੀ ਪਾਇਆ, ਮੈਂ ਹੀ ਪੈਸੇ ਲਾਏ ਨੇ ਤੇ ਇਹਨਾਂ ਨੂੰ ਦੂਜਾ ਘਰ ਦਵਾ ਦਿਓ ਪੱਕਾ, ਮੈਨੂੰ ਇਹ ਦਵਾ ਦਿਓ ਬਸ।
ਅੱਛਾ,
ਇੰਨੀ ਕਿਰਪਾ ਕਰ ਲਿਓ।
ਚੱਲ ਕਰਦੇ ਆ ਗੱਲ, ਕੋਈ ਗੱਲ ਨਹੀਂ, ਕਰਦੇ ਆ ਗੱਲ।
ਆਪਾਂ ਕਦੇ ਪੰਚਾਇਤ ਤੋਂ ਨਹੀਂ ਭੱਜੇ, ਸੋਥੋਂ ਨਹੀਂ ਭੱਜੇ, ਕਿਸੇ ਤੋਂ ਨਹੀਂ ਭੱਜੇ।
ਨਹੀਂ, ਉਹ ਤਾਂ ਠੀਕ ਆ ਬਾਈ।
ਤੇ ਆਹ ਘਰ ਦੀ ਖੇਚਲਾ ਕਰ ਲਿਓ, ਮੈਂ ਪਾਣੀ ਪੂਣੀ ਲਿਆਉਣਾ ਤੇ ਉਹਨਾਂ ਨੂੰ ਬੁਲਾਉਣੇ ਆ।
ਬਸ ਠੀਕ, ਉਹਨੂੰ ਵੀ ਬੁਲਾ ਲਓ ਛੋਟੇ ਨੂੰ।
ਹਾਂ,
ਚਲੋ ਬੁਲਾਓ ਫਿਰ ਉਹਨੂੰ ਛੋਟੇ ਨੂੰ, ਕਰੀਏ ਗੱਲ ਬਾਤ।
ਇਹ ਸਰਪੰਚ ਸਾਹਿਬ ਮੇਰੇ ਨਾਲ ਤਾਂ ਬੋਲਦਾ ਨਹੀਂ, ਤੁਸੀਂ ਮੈਂਬਰ ਸਾਹਿਬ ਨੂੰ ਭੇਜੋ, ਛੋਟੇ ਨੂੰ ਬੁਲਾ ਲਿਆਊਗਾ ਜਾ ਕੇ।
ਬੁਲਾਇਓ ਮੈਂਬਰ ਸਾਹਿਬ ਮਾੜਾ ਜਿਹਾ ਛੋਟੇ ਨੂੰ।
ਹਾਂ ਹਾਂ, ਮੈਂ ਮਾਰਦਾ ਆਵਾਜ਼। ਉਹ ਆਈ ਛੋਟੇ ਵੀਰ, ਸਰਪੰਚ ਸਾਹਿਬ ਬੁਲਾ ਰਹੇ ਨੇ।
ਠੀਕ ਹੈ।
ਆ ਜਾ, ਆ ਜਾ।
ਉਹ ਆ ਬਈ ਛੋਟਿਆ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਉਹ ਠੀਕ ਠਾਕ ਹੋ?
ਹਾਂਜੀ ਹਾਂਜੀ।
ਕੀ ਰੌਲਾ ਪਾਈ ਬੈਠੇ ਹੋ?
ਬਸ ਕੁਛ ਨਹੀਂ ਰੌਲਾ ਜੀ, ਵੱਡੇ ਭਾਈ ਨੂੰ ਪੁੱਛ ਲਓ।
ਵੱਡਾ ਭਾਈ ਕਹਿੰਦਾ ਛੋਟੇ ਨੂੰ ਪੁੱਛ ਲਓ।
ਹੁਣ ਬਾਈ ਜਦੋਂ ਕਿਤੇ ਜਾਣਾ ਹੁੰਦਾ ਪੇਸੀ ਪੂਸੀ ਤੇ ਤਾਂ ਬਾਈ ਬਾਲਾਂ ਬੂਲਾਂ ਨੂੰ ਮਾਰ ਕੇ ਗੰਗਾ ਚੰਡੀਗੜ੍ਹ ਨੂੰ ਲੰਘ ਜਾਂਦਾ ਗਾ। ਕਦੇ ਚੰਡੀਗੜ੍ਹ ਕਦੇ ਕਿਤੇ।
ਚਲੋ ਉਹ ਤਾਂ ਕੰਮਕਾਰ ਹੁੰਦੇ ਰਹਿੰਦੇ ਨੇ ਹੁਣ ਤਾਂ।
ਆਹ ਪਿਛਲੀ ਵਾਰੀ ਪੇਸੀ ਦੀ ਬਾਈ ਪੇਸੀ ਉਹ ਕਰੀ ਆ, ਨਾਲ ਜਾਣਾ ਦੀ, ਕਹਿੰਦਾ ਮੈਂ ਤਾਂ ਚੰਡੀਗੜ੍ਹ ਜਾਣਾ।
ਇਹ ਤਾਂ ਬਾਈ ਕਹਿੰਦਾ ਮੈਨੂੰ ਰੋਟੀ ਰਾਟੀ ਵੀ ਨਹੀਂ ਦਿੰਦੇ ਹੈਗੇ ਹੁਣ।
ਰੋਟੀ ਬਾਈ ਫਿਰ ਜੇ ਕੋਈ ਕੰਮ ਕਰੂ ਤਾਂ ਹੀ ਮਿਲੂਗੀ, ਉਹ ਕਿ ਮਿਲ ਜੂਗੀ।
ਚਲੋ
ਤੁਸੀਂ ਐਂ ਕਰੋ ਸਰਪੰਚ ਸਾਹਿਬ, ਮੈਨੂੰ ਅੱਡ ਕਰ ਦਿਓ, ਤੁਸੀਂ ਆਪਦੇ ਆਪ ਫੈਸਲਾ ਕਰ ਦਿਓ, ਜਿਹੜਾ ਘਰ ਇਹਨੂੰ ਦੇਣਾ ਇਹਨੂੰ ਦੇ ਦਿਓ, ਜਿਹੜਾ ਮੈਨੂੰ ਦੇਣਾ ਮੈਨੂੰ ਦੇ ਦਿਓ, ਬਸ ਤੁਹਾਡਾ ਫੈਸਲਾ ਅਸੀਂ ਮੰਨਾਂਗੇ।
ਦੇਖ ਲਓ, ਅੱਡ ਕਾਹਨੂੰ ਹੁੰਦੇ ਹੋ ਬਾਈ, ਉਹ ਤਾਂ ਭਾਈ ਭਾਈ ਕਿਹੜਾ ਮਿਲਦੇ ਨੇ।
ਚਲੋ ਬਾਈ ਜੇ ਵੱਡਾ ਭਾਈ ਕਹਿੰਦਾ ਅੱਡ ਕਰ, ਜੇ ਕਹਿੰਦਾ ਭਾਈ ਅੱਡ ਕਰਨ ਨੂੰ ਕਰ ਦੋ ਅੱਡ।
ਨਾ ਨਾ ਜੀ ਸਰਪੰਚ ਸਾਹਿਬ, ਜਦੋਂ ਹੁਣ ਇਹ ਲੱਗਦਾ ਜਨਾਨੀ ਦੇ ਪਿੱਛੇ, ਠੀਕ ਆ, ਇਹ ਸੁਣਦਾ ਜਨਾਨੀ ਦੀ, ਹੁਣ ਫਿਰ ਇਹ ਘਰ ਨਹੀਂ ਚੱਲਦੇ ਹੁੰਦੇ ਨਾ ਭਾਈਆਂ ਦਾ ਕੱਟ ਚੱਲੇ ਜਦੋਂ ਜਨਾਨੀ ਦੀ ਪੁੱਗਣ ਲੱਗੇ।
ਹਾਂ। ਅੱਛਾ। ਹੂੰ। ਨਾ ਜਨਾਨੀਆਂ ਦੇ ਪਿੱਛੇ ਲੱਗ ਕੇ ਤਾਂ ਨਹੀਂ ਪਾਈਆਂ ਪਈਆਂ ਨੇ ਗੱਲ।
ਹਾਂ, ਤੁਸੀਂ ਜੇ ਫੈਸਲਾ ਮਰਜ਼ੀ ਕਰ ਦਿਓ, ਸਾਨੂੰ ਕਬੂਲ ਆ ਬਸ।
ਨਾਲੇ ਐਂ ਆ, ਵਿਆਹ ਤੋਂ ਪਹਿਲਾਂ ਵੀ ਇੰਨਾ ਟਾਈਮ ਲੰਘਦਾ ਹੀ ਆ ਹਨਾ, ਜੋ ਜਨਾਨੀਆਂ ਨੇ ਉਹਦੀ ਫਰਕ ਪੈ ਜਾਂਦਾ ਬਾਈ।
ਬਾਈ। ਬਾਈ ਹੁਣ ਨਹੀਂ, ਹੁਣ ਨਹੀਂ ਲੰਘਦਾ ਬਾਈ, ਹੁਣ ਨਹੀਂ ਲੰਘਦਾ, ਜਮਾ ਨਹੀਂ ਲੰਘਦਾ। ਇਹ ਤਾਂ ਬਾਈ ਤੜਕੇ ਬੋਦੇ ਤੇਲ ਲਾ ਕੇ ਲੰਘ ਜਾਂਦਾ ਬਾਈ ਯਾਰ।
ਓਏ ਆਏ ਛੋਟਾ ਭਾਈ, ਕੋਈ ਗੱਲ ਨਹੀਂ।
ਨਾ ਨਾ ਬਾਈ, ਲੰਘਦਾ ਨਹੀਂ ਹੈਗਾ।
ਜਦੋਂ ਸਰਪੰਚ ਸਾਹਿਬ ਸੀਰੀ ਪਾਲੀ ਰੱਖੇ ਹੋਏ ਨੇ, ਸਾਡਾ ਤਾਂ ਗੇੜਾ ਮਾਰਨ ਦਾ ਹੱਕ ਬਣਦਾ ਖੇਤ ਆ, ਸਮਝ ਗਏ?
ਹੂੰ ਹੂੰ।
ਹੁਣ ਜਦੋਂ ਮੈਨੂੰ ਕੋਈ ਕੰਮ ਹੀ ਨਹੀਂ ਹੈਗਾ, ਇਹਦਾ ਕਬੀਲਦਾਰ ਆਪਦੀ ਜਨਾਨੀ ਨੂੰ ਦਵਾਈ ਦਵਾਵੇ, ਜਵਾਕਾਂ ਨੂੰ ਦਵਾਵੇ, ਮੇਰਾ ਤਾਂ ਕੋਈ ਕੰਮ ਹੀ ਨਹੀਂ ਉਹ 'ਚ।
ਹਾਂ, ਉਹ ਤਾਂ ਗੱਲ ਠੀਕ ਆ ਤੁਹਾਡੀ।
ਤੁਸੀਂ ਆਪ ਸਿਆਣੇ ਹੋ, ਮੈਂ ਘਰੇ ਰਹਿ ਕੇ ਕਰਨਾ ਕੀ ਆ?
ਹੂੰ।
ਮੈਂ ਛੜਾ ਬੰਦਾ, ਮੈਂ ਤਾਂ ਬਾਹਰ ਹੀ ਰਹੂੰਗਾ। ਤੁਸੀਂ ਆਪ ਸਿਆਣੇ ਹੋ, ਮੈਂ ਘਰੇ ਰਹਿ ਕੇ ਕੀ ਕਰਨਾ?
ਹਾਂ, ਉਹ ਤਾਂ ਹੈ। ਹੂੰ। ਨਾ, ਠੀਕ ਆ ਗੱਲ ਤੁਹਾਡੀ।
ਫਿਰ ਜੇ ਘਰੇ ਰਹਾਂਗੇ ਫਿਰ ਤੁਹਾਨੂੰ ਪਤਾ ਹੀ ਆ ਵੀ ਕੀ ਦੋਹਮਤਾਂ ਲੱਗਦੀਆਂ ਨੇ, ਉਹ ਚੰਗੀ ਗੱਲ ਨਹੀਂ ਹੁੰਦੀ।
ਹੂੰ।
ਮੈਨੂੰ ਤਾਂ ਬਾਹਰ ਹੀ ਠੀਕ ਆ।
ਬਾਈ, ਇਹ ਵੀ ਆਪਦੀ ਜਗ੍ਹਾ ਤੇ ਸਹੀ ਹੈ ਵੈਸੇ।
ਤੁਸੀਂ ਜਿਹੜਾ ਤੁਸੀਂ ਫੈਸਲਾ ਕਰ ਦੋ, ਸਾਨੂੰ ਕਬੂਲ ਆ ਬਸ।
ਚਲੋ ਬਸ ਬਾਈ, ਤੁਸੀਂ ਅੱਡ ਕਰ ਦਿਓ।
ਫਿਰ ਜਿਹੜਾ ਫੈਸਲਾ ਅਸੀਂ ਕਰਾਂਗੇ ਤੈਨੂੰ ਮਨਜ਼ੂਰ ਆ? ਕਿਤੇ ਘਰ ਕਲੇਸ਼ ਫੇਰ ਪਿਆ ਰਹੇ।
ਬਸ ਠੀਕ ਆ, ਕਰ ਦਿਓ ਜੀ, ਕਰ ਦਿਓ।
ਦੇਖ ਲੋ, ਘਰ
ਕਰ ਦਿਓ ਜੀ।
ਫਿਰ ਐਂ ਕਰ ਲਓ,
ਦੀ ਨਾਲ ਸਲਾਹ ਕਰ ਲਾ ਭਾਈ, ਕਿਤੇ ਫਿਰ ਬਾਅਦ ਦੇ ਵਿੱਚ ਕਲੇਸ਼ ਪਵੇ।
ਨਾ ਨਾ, ਕਰ ਦਿਓ ਜੀ, ਕਰ ਦਿਓ।
ਐਂ ਕਰੋ ਫਿਰ ਉਧਰਲਾ ਘਰ ਹੈ।
ਤੈਨੂੰ ਵੀ ਮਨਜ਼ੂਰ ਆ ਭਾਈ?
ਮਨਜ਼ੂਰ ਆ ਜੀ, ਜਿਵੇਂ ਤੁਸੀਂ ਕਰ ਦੋਗੇ ਸਾਨੂੰ ਮਨਜ਼ੂਰ ਆ।
ਹਾਂ, ਕਿਤੇ ਮਨਜ਼ੂਰ ਆ ਫਿਰ ਤੈਨੂੰ ਫੈਸਲਾ?
ਚਲੋ ਬਾਈ, ਇੱਕ ਵਾਰੀ ਉਹਨੂੰ ਮੈਂ ਪੁੱਛ ਲੈਣਾ ਬਾਈ।
ਹਾਂ, ਪੁੱਛ ਲਾ ਬਾਈ ਜਾ ਕੇ, ਫਿਰ ਕਲੇਸ਼ ਨਾ ਪਵੇ।
ਠੀਕ ਆ, ਮੈਂ ਬੁਲਾ ਲੈਣਾ ਉਹਨੂੰ ਬੁਲਾ।
ਹਾਂ, ਬੁਲਾ।
ਬੁਲਾ ਲਾ ਬਾਈ, ਬੁਲਾ ਲਾ।
ਆ ਜਾਓ ਭਾਈ, ਆ ਜਾਓ। ਹਾਂ ਭਾਈ, ਕਰ ਲਈ ਸਲਾਹ?
ਹਾਂਜੀ ਹਾਂਜੀ।
ਹੁਣ ਭਾਈ ਇਹ ਐਂ ਕਹਿੰਦਾ ਹੈਗਾ ਵੀ ਇਹ ਘਰ ਆ ਜਿਹੜਾ, ਇਹ ਮੈਂ ਪਾਇਆ ਆਪਦੀ ਮਿਹਨਤ ਨਾਲ।
ਕਿਵੇਂ ਫਿਰ?
ਆਏ ਕਿਵੇਂ ਇਹਨੇ ਪਾਇਆ ਬਈ? ਅਸੀਂ ਪਾਇਆ ਘਰ ਇਹ।
ਸਰਪੰਚ ਸਾਹਿਬ, ਤੁਸੀਂ ਨਾ ਜਾ ਕੇ ਆੜ੍ਹਤੀਏ ਦੇ ਪਤਾ ਕਰ ਲਓ, ਇਹ ਮੇਰੇ ਖਾਤੇ 'ਚੋਂ ਪੈਸੇ ਲੱਗੇ ਹੋਏ। ਇਹ ਤਾਂ ਸਰਪੰਚ ਸਾਹਿਬ ਮੇਰੇ ਹਿੱਸੇ ਦੇ ਪੈਸੇ ਲੱਗੇ ਹੋਏ ਨੇ। ਤੁਸੀਂ ਆੜ੍ਹਤੀਏ ਦੇ ਕਢਾ ਕੇ ਪੁੱਛ ਲਓ, ਸਾਰਾ ਤੁਹਾਨੂੰ ਪਤਾ ਲੱਗ ਜੂ ਵੀ ਕਿਹਦੇ ਹਿੱਸੇ ਦੇ ਪੈਸੇ ਲੱਗੇ ਹੋਏ ਨੇ, ਕਿਹਦੇ ਹਿੱਸੇ 'ਚ ਜ਼ਮੀਨ ਲੈਤੀ ਹੋਈ ਆ।
ਲੈ ਆਏ ਕਿਵੇਂ ਇਹਦੇ ਪੈਸੇ ਲੱਗੇ ਨੇ ਬਾਈ? ਹਿੱਸਾ ਤਾਂ ਬਰਾਬਰ ਦਾ ਆਊਗਾ।
ਨਹੀਂ, ਉਹ ਤਾਂ ਹੁਣ ਕਹਿ ਰਿਹਾ ਵੀ ਉੱਥੋਂ ਵੀ ਜਾ ਕੇ ਪਤਾ ਕਰ ਲਓ ਜਿਹੇ।
ਕਰ ਲਓ ਪਤਾ, ਹਿੱਸਾ ਤਾਂ ਬਰਾਬਰ ਦਾ ਹੀ ਆਊਗਾ।
ਬਰਾਬਰ ਦਾ ਕਿਵੇਂ ਹੋਊਗਾ? ਇਹਦਾ ਹਿੱਸਾ ਉਧਰ ਰਹਿ ਗਿਆ, ਇਹ ਤਾਂ ਮੈਂ ਆਪਦੀ ਜਗ੍ਹਾ 'ਚ ਬਿਠਾ ਕੇ ਚੱਲ ਮਾਂ-ਬਾਪ ਹੈਗੇ ਦੋ ਦੋ ਬਿਠਾ ਲਏ।
ਲੈ ਇਹਨੂੰ ਕੀ ਕਹਿਣਾ ਬਾਈ, ਇਹ ਤਾਂ ਬੋਲਦਾ ਨਹੀਂ, ਇਹ ਤਾਂ ਘੁੱਗੂ ਆ, ਦਾਰੂ ਤੱਕ ਮਤਲਬ ਆ ਇਹਨੂੰ ਤਾਂ।
ਇਹ ਤਾਂ ਫਿਰ ਜਨਾਨੀ ਦੀ ਚੱਲਦੀ ਆ ਸਰਪੰਚ ਸਾਹਿਬ, ਉਰੇ ਤਾਂ ਫੈਸਲਾ ਹੀ ਨਹੀਂ ਹੋ ਸਕਦਾ।
ਚਲੋ ਭਾਈ, ਉਧਰਲਾ ਘਰ ਵੀ ਬਰਾਬਰ ਆ, ਓਨੀ ਓ ਜਗ੍ਹਾ ਉਧਰ ਆ, ਓਨੀ ਓ ਇੱਧਰ ਹੈ।
ਉਧਰ ਦਾ ਵਾਧਾ ਜੀ, ਉਧਰ ਵਾਧਾ, ਉਰੇ ਘਾਟਾ।
ਅੱਛਾ, ਵੱਧ ਹੈ, ਬਸ ਠੀਕ ਆ ਵਾਧੂ।
ਆਏ ਕਿਵੇਂ ਵਾਧਾ ਭਾਈ? ਮਿਲ ਲਓ ਤੁਸੀਂ ਫਿਰ ਹੁਣ।
ਤੁਸੀਂ ਐਂ ਕਰੋ ਸਰਪੰਚ ਸਾਹਿਬ, ਆੜ੍ਹਤੀ ਲਵੇ ਜਾਓ। ਪਹਿਲਾਂ ਤਾਂ ਇਹ ਕਹਿੰਦੇ ਵੀ ਜਿਵੇਂ ਤੁਸੀਂ ਕਰੋਗੇ ਫੈਸਲਾ ਉਵੇਂ ਹੋ ਜਾਊਗਾ। ਹੁਣ ਇਹ ਚੱਲਦੀ ਜਨਾਨੀ ਦੇ ਉਰੇ ਕਿੱਥੇ ਪੁੱਗੂ?
ਦੇਖ ਭਾਈ, ਸਿੱਧੀ ਜਿਹੀ ਗੱਲ ਆ, ਮੈਨੂੰ ਤਾਂ ਮਨਜ਼ੂਰ ਨਹੀਂ।
ਉਹ ਭਾਈ
ਸਾਨੂੰ ਤਾਂ ਫਿਰ ਤੁਸੀਂ ਫੈਸਲਾ ਕਰਕੇ ਦਿਓ ਫਿਰ, ਐਂ ਥੋੜੀ ਹੋਊਗਾ।
ਉਹ ਭਾਈ ਇਹਦਾ ਖਰਚਾ ਵੀ ਕੀ ਆ, ਇਹਦੇ ਕਿਹੜਾ ਜਵਾਕ ਰੋਂਦੇ ਨੇ, ਤੁਸੀਂ ਉਧਰ ਬਣਾ ਲਓਗੇ ਹੁਣ।
ਇਹ ਤਾਂ ਬੋਲਦਾ ਨਹੀਂ, ਇਹ ਚੁੱਪ ਕਰਕੇ ਬੈਠਾ।
ਲੈ ਬਾਈ, ਬੋਲੂਗਾ ਕੀ ਇਹ? ਇਹਨੂੰ ਤਾਂ ਦਾਰੂ ਤੱਕ ਮਤਲਬ ਆ।
ਤੇ ਤੇਰੇ ਤੱਕ ਤਾਂ ਕੋਈ ਫੈਸਲਾ ਨਹੀਂ, ਤਾਂ ਭਾਈਆਂ ਦਾ ਫੈਸਲਾ ਦੋਵਾਂ ਦਾ ਸਰਪੰਚ ਸਾਹਿਬ ਕਰਨਗੇ, ਤੇਰੀ ਕੋਈ ਗੱਲ ਹੀ ਨਹੀਂ ਉਹਦੇ ਵਿੱਚ।
ਉਹ ਚੱਲ ਤੂੰ ਕੋਈ ਨਾ, ਕੋਈ ਨਾ ਭਾਈ, ਤੂੰ ਟਿਕ ਜਾ, ਅਸੀਂ ਕਰਦੇ ਆ। ਤੂੰ ਵੀ ਦੱਸ ਭਾਈ, ਹੁਣ ਕੱਲਾ ਜਨਾਨੀ ਦਾ ਵੀ
ਨਾ
ਬੋਲੋ ਬਾਈ, ਤੁਸੀਂ
ਚੱਲ।
ਬੋਲ ਲੈ ਹੁਣ।
ਬੋਲੋ।
ਮੈਂ ਕੀ ਬੋਲਾਂ ਬਾਈ, ਦੇਖ ਲਓ ਜਿਵੇਂ ਠੀਕ ਲੱਗਦਾ।
ਫਿਰ ਅਸੀਂ ਤਾਂ ਭਾਈ ਇਹ ਕਹਿ ਰਿਹਾ ਮੈਂ ਪਾਇਆ ਘਰ, ਇਹਨੂੰ ਦਵਾ ਦਿੰਦੇ ਆ ਭਾਈ, ਉਹ ਘਰ ਤੁਸੀਂ ਲੈ ਲਿਓ, ਆਹੀ ਕਰ ਸਕਦੇ ਆ ਅਸੀਂ ਤਾਂ।
ਦੇਖ ਲਓ, ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਕੋਈ ਨੀ, ਦੇਖ ਲਓ ਤੁਸੀਂ।
ਆਪਾਂ ਤਾਂ ਰੌਲਾ ਨਿਬੇੜਨਾ ਭਾਈ ਤੁਹਾਡਾ, ਹੋਰ ਕੀ ਕਰ ਸਕਦੇ ਆ।
ਤੁਸੀਂ ਸਰਪੰਚ ਸਾਹਿਬ ਪਹਿਲਾਂ ਜਨਾਨੀ ਨੂੰ ਬਾਹਰੇ ਤੋਰੋ, ਜਨਾਨੀ ਦੀ ਜੇ ਉਰੇ ਚੱਲੂਗੀ ਤਾਂ ਫਿਰ ਮੈਂ ਜਾ ਰਿਹਾ। ਜਿੰਨਾ ਚਿਰ ਇਹ ਨਹੀਂ
ਉਹ ਬਹਿ ਜਾ, ਬਹਿ ਜਾ ਭਾਈ, ਕੋਈ
ਬੈਠੋ,
ਬਾਹਰੇ ਜਾਂਦੀ, ਉਹਨਾਂ
ਨੀ।
ਕੋਈ ਗੱਲ ਨਹੀਂ, ਬੈਠੋ
ਚਿਰ ਭਾਈਆਂ ਦਾ ਫੈਸਲਾ ਨਹੀਂ ਹੁੰਦਾ ਹੈਗਾ।
ਉਹ ਨਹੀਂ ਨਹੀਂ, ਹੋਰ।
ਤੁਸੀਂ, ਬੈਠੋ, ਕੋਈ ਗੱਲ ਨਹੀਂ। ਐਂ ਤਾਂ ਫਿਰ ਗੱਲ ਨਹੀਂ ਬਣਨੀ ਨਾ ਫਿਰ, ਐਂ ਤਾਂ ਫਿਰ ਕਿਵੇਂ?
ਜੇ ਚੱਲੂ ਜਨਾਨੀਆਂ ਦੀ ਫਿਰ ਕਿੱਥੇ ਪੁੱਗੂਗੀ?
ਉਹ ਐਂ ਤਾਂ ਜਿੰਨਾ ਮਰਜ਼ੀ ਵਧਾਈ ਜਾਓ।
ਲੈ ਬਾਈ, ਆਏ ਕਿਵੇਂ ਜਨਾਨੀਆਂ ਦੇ ਚੱਲੂ? ਇਹ ਤਾਂ ਬੋਲਦਾ ਨਹੀਂ ਫਿਰ ਹੁਣ।
ਹੋਰ
ਉਹ ਦੇਖੋ ਭਾਈ, ਇੱਕ ਜਣ ਨੂੰ ਤਾਂ ਥੱਲੇ ਨੀਵਾਂ ਹੋਣੀ ਪੈਂਦਾ ਗਾ।
ਹੁਣ ਅੱਗੇ ਬਈ ਇਹਨੇ ਸਾਰਾ ਕੁਝ ਹੀ ਕਰਾਉਣਾ, ਹੁਣ ਤਾਂ ਘਰ ਬਾਰ ਚਾਹੀਦਾ ਹੀ ਆ।
ਫਿਰ ਮੇਰੇ ਨਾਲ 2 ਕਿੱਲੇ ਵਾਹਣ ਵੀ ਘੱਟਾਗਾ ਇਹਦੇ ਲਵੇ, ਇਹਦੇ ਚੱਲ ਮੁੰਡੇ ਕਰਕੇ ਮੈਂ 2 ਕਿੱਲੇ ਆਪਦੇ ਵੱਧ ਦੇ ਰਖੇ ਨੇ।
ਫੇਰ ਹੋਰ ਹੋਰ ਕਿੰਨਾ ਕੁ ਦੱਬੋਗੇ ਤੁਸੀਂ ਹੈ?
ਹੋਰ ਕਿੰਨਾ ਕੁ ਦਊਗਾ ਭਾਈ?
ਚੱਲ ਬਾਈ, ਅਸੀਂ ਪਰਲੇ ਘਰ 'ਚ ਰਹਿ ਲਾਂਗੇ, ਕੋਈ ਨਹੀਂ, ਆਪਾਂ ਰਹਿ ਲਾਂਗੇ ਪਰਲੇ ਘਰ 'ਚ। ਠੀਕ ਹੈ, ਕੋਈ ਨਹੀਂ ਯਾਰ, ਰਹਿ ਲਾਂਗੇ ਬਾਈ ਅਸੀਂ।
ਐ ਫੈਸਲਾ ਕਰੋ ਨਾ ਤੁਸੀਂ, ਜਿਵੇਂ ਹੁਣ ਤੁਸੀਂ ਕਰੋਗੇ ਮੈਨੂੰ ਮਨਜ਼ੂਰ ਆ। ਇਹਨੂੰ ਕਹਿ ਕੇ ਲਾਏ ਨੇ ਵੀ ਭਾਈ ਤੈਨੂੰ 2 ਕਿੱਲੇ ਮੈਂ ਦਿੱਤੇ, ਕੋਈ ਗੱਲ ਨਹੀਂ, ਤੇਰਾ ਜਵਾਕ ਮੇਰਾ ਜਵਾਕ। ਆਹ ਪੁੱਛੋ ਮੂੰਹ ਤੇ ਬੈਠਾ।
ਨਾ ਠੀਕ ਆ ਫਿਰ, ਉਹ ਇਹੋ ਜਿਹਾ ਭਾਈ ਨਹੀਂ ਮਿਲਣਾ ਬਾਈ, ਜਨਾਨੀ ਪਿੱਛੇ ਨਹੀਂ ਲੱਗੀਦਾ ਹੁੰਦਾ।
ਨਾ ਠੀਕ ਆ, ਫਿਰ ਤਾਂ 2 ਕਿੱਲੇ ਦੇਤੇ ਫਿਰ।
ਚਲੋ ਕੋਈ ਨਹੀਂ ਸਰਪੰਚ ਸਾਹਿਬ, ਜਿਵੇਂ ਕਰ ਦੋ ਤੁਸੀਂ ਉਵੇਂ ਕਰ ਦਿਓ। ਠੀਕ ਹੈ ਜੀ,
ਕਰ ਲਾ ਹੁਣ ਇਹਨਾਂ ਨਾਲ ਆਪ।
ਠੀਕ ਹੈ ਸਰਪੰਚ ਸਾਹਿਬ, ਤੁਸੀਂ ਦੇਖ ਲਿਓ ਵੀ ਕਰਨਾ ਆਪਣਾ।
ਠੀਕ ਆ ਜੀ, ਠੀਕ ਆ, ਠੀਕ ਆ।
ਧੰਨਵਾਦ ਸਰਪੰਚ ਸਾਹਿਬ ਤੁਹਾਡਾ, ਘਰ ਦਵਾਤਾ ਮੈਨੂੰ।
ਉਹ ਕੋਈ ਗੱਲ ਨਹੀਂ, ਧੰਨਵਾਦ ਵਾਲੀ ਕੀ ਗੱਲ।
ਹੋਰ ਚਾਹ ਪਾਣੀ ਦੀ ਸੇਵਾ ਹੋਈ ਤਾਂ ਦੱਸਿਓ, ਪਾਰਟੀ ਤੁਹਾਨੂੰ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਵਾਹ ਵਾਹ ਵਾਹ, ਦੇ ਕੋਈ ਬਾਕੀ
ਜਦੋਂ ਤੁਸੀਂ ਸਾਡੀ ਸੇਵਾ ਕਰ ਰਹੇ ਹੋ, ਸਾਡਾ ਵੀ ਤੁਹਾਡੇ 'ਚ ਹੱਕ ਬਣਦਾ ਨਾ ਫੈਸਲਾ ਕਰਨ ਦਾ ਤੁਹਾਡੇ ਹੱਕ 'ਚ।
ਹਾਂ, ਕੋਈ ਗੱਲ ਨਹੀਂ, ਆਪਾਂ ਪਾਰਟੀ ਕਰਾਂਗੇ ਜਦੋਂ ਮੰਨ ਲਓ ਲਾਗੇ ਘਰ ਕੁਝ।
ਹਾਂ, ਬਾਕੀ ਤੁਸੀਂ ਆਪਣੀ ਜਗ੍ਹਾ ਤੇ ਸਹੀ ਵੀ ਹੋ। ਹੂੰ।
ਆਪਾਂ ਤਾਂ ਸਾਰਾ ਕੁਝ ਸਹੀ ਕਰ ਰੱਖਿਆ ਸੀ, ਜਦੋਂ ਇਹਨਾਂ ਦੇ ਰੱਖਣ ਦੇ ਚੱਜ ਹੀ ਨਹੀਂ ਹੈਗੇ।
ਹੋਰ ਦੋ ਕਿੱਲੇ ਵੱਧ ਦੇ ਰੱਖਿਆ ਤੁਸੀਂ ਨੇ।
ਚਲੋ ਬਾਕੀ ਜੋ ਜਿੰਨਾ ਚਿਰ ਨਿਭ ਗਈ ਵਧੀਆ, ਦੋ ਜਦੋਂ ਭਾਈਆਂ ਨੇ ਅੱਡ ਇੱਕ ਵਾਰ ਤਾਂ ਹੋਣੀ ਹੋਣਾ।
ਹੋਣੀ ਹੋਣਾ,
ਹੋਣਾ ਹੀ ਹੋਣਾ, ਚਲੋ।
ਚਲੋ ਠੀਕ ਆ ਸਰਪੰਚ ਸਾਹਿਬ, ਚਲੋ
ਬਣੀ ਹੋਈ ਆ ਰੀਤ ਪੁਰਾਣੀ।
ਠੀਕ ਆ ਬਾਈ, ਚੱਲਦੇ ਆ ਬਾਈ ਅਸੀਂ।
ਠੀਕ ਆ ਜੀ, ਚੰਗਾ ਜੀ, ਧੰਨਵਾਦ।
ਠੀਕ ਆ ਜੀ।
ਨਾ ਆ ਗਿਆ, ਚਾੜਤਾ ਚੰਨ, ਕਰਤਾ ਉਹੀ ਕੰਮ।
ਤੁਸੀਂ ਨੂੰ ਹੁੰਦਾ ਹੁਣ ਸਰਪੰਚ ਸਾਹਮਣੇ ਕੀ ਕਹੀਏ?
ਸਾਰੀ ਕੀਤੀ ਕਰਾਈ ਮਿਹਨਤ ਉਹਨੂੰ ਫੜਾਤੀ ਸੜੇ ਮਲੰਗ ਨੂੰ।
ਕੋਈ ਨਹੀਂ, ਫੇਰ ਕੀ ਹੋ ਗਿਆ? ਸਰਪੰਚ ਦੀ ਹੁਣ ਬੇਇੱਜ਼ਤੀ ਹੁੰਦੀ ਆ, ਕੀ ਕਰੀਏ ਦੱਸ?
ਚੱਕ ਲੈ ਫਿਰ ਬੈਗ, ਰਹਿ ਲਾ ਪੁਰਾਣੇ ਘਰ 'ਚ ਹੁਣ।
ਕੋਈ ਨਹੀਂ, ਚੱਕ ਲਾਂਗੇ, ਕੋਈ ਗੱਲ ਨਹੀਂ।